재미, sweetness, rud filtrate, floats, water-cratis... Ag스 Langvier Hoax Guam Real Style Go Han Saree Saree 1 ਮਿੰਟ ਰਾਤ ਨੂੰ ਸਾਡੀ ਦੁਕਾਨ ਨਾਲ ਜੀ ਕੇ ਜਿਹੜੇ ਬੰਦੇ ਆਇਆ ਕਿ ਮੈਂ ਨਹੀਂ ਆਵਿਆ ਜੀ ਪਹਿਲਾਂ ਆਉਂ ਨਹੀਂ ਨਹੀਂ ਲੱਗਦਾ ਮਾਲੇ ਦਾ ਟੱਪੀ ਕਾਦੀ ਕੀ ਨਾਮ ਤਾਂ ਬੇਟਾ ਗੁਰਪ੍ਰੀਤ ਸਿੰਘੀ ਕਾਦੀ ਦਾ ਨਾਮ ਸੀ ਕਿ ਰਾਜਾ ਨੰਦਾਨਾ ਜੀ ਮੇਰੇ ਬਰਦਰ ਨੇ ਵੱਡੇ ਨਾਲ ਜੁਐਲਰੀ ਸ਼ੋਪ ਦੀ ਦੁਕਾਨ ਸੀ ਅਡਾ ਦਾਮ ਨੰਗਲ ਵਿਖੇ ਹਾਂਜੀ ਉਹ ਕੱਲ ਰਾਤ ਚੋਰੀ ਹੋ ਗਈ ਜੀ ਕਿੰਨੀ ਕੀ ਚੋਰੀ ਹੋਈ ਚੋਰੀ ਦੇ ਤਕਸਾਨ ਬਹੁਤ ਭਾਰੀ ਹੋ ਗਿਆ ਜੀ ਤਕਰੀਬਨ 30 ਤੋਂ 35 ਲੱਖ ਦਾ ਨੁਕਸਾਨ ਹੋ ਗਿਆ ਸਾਡਾ ਜੀ ਕਾਦੀ ਦਾ ਨਾਮ ਜੁਐਲਰੀ ਸ਼ੋਪ ਦੇ ਬਾਰੇ ਹਾਂ ਜੀ ਸਿਰੇ ਬੜੀ ਵਾਰਦਾਤ ਵਾਰਦਾਤ ਜੀ ਸਿਰੇ ਆਪਾਂ ਕੋਈ ਰਾਤੀ 7 ਵਜੇ ਦੁਕਾਨ ਬੰਦ ਕਰਕੇ ਆਏ ਨੇ ਤੇ ਸਿਰੇ ਜਦੋਂ 7:30 ਵਜੇ ਦੁਕਾਨ ਖੋਲ੍ਹਣ ਵਾਸਤੇ ਆਏ ਨੇ ਸ਼ੋਪ ਇਹ ਨਾਨਕ ਦੇਖਿਆ ਕਿ ਜਦਰਾ ਸ਼ਟਰ ਜਰਾ ਟ ਜਿਦੋਂ ਅੰਦਰੋਂ ਇੰਟਰਵਿਊ ਕਰ ਕੇ ਵੇਖਿਆ ਵਾ ਤੇ ਜਿਹੜਾ ਤਿਉੜੀ ਸੇਫ ਸੀਗੀ ਉਹਨੂੰ ਕਟਰ ਨਾਲ ਕੱਟਿਆ ਹੋਇਆ ਸੀਗਾ ਔਰ ਉਹਦੇ ਚ ਸਾਰਾ ਸਮਾਨ ਜਿਹੜਾ ਜਿੰਨਾ ਜੀਲੂ ਦਾ ਸਮਾਨ ਨਹੀਂ ਸਾਡੀ ਨਕਦੀ ਸੀ ਬਾਕੀ ਚਾਂਦੀ ਦੇ ਵਿੱਚ ਕਹਿਣੀ ਸੀਗੀ ਕਾਫੀ ਵੱਡੀ ਮਾਤਰਾ ਚ ਉਹ ਸਾਰਾ ਸਮਾਨ ਰਸੀਗਾ ਚੋਰ ਆਪਣੇ ਨਾਲ ਲੈ ਜਾ ਦੇ ਸੀਗੇ ਔਰ ਜਾਂਦੇ ਸਾਡੇ ਸੀਸੀਟੀ ਵੀ ਕੈਮਰੇ ਵੀ ਅੰਦਰ ਲੱਗੇ ਸੀਗੇ ਉਹਦਾ ਡੀਵੀਆਰ ਵੀ ਨਾਲ ਲੱਗੇ ਸੀ ਹਾਂ ਜੀ ਪੁੱਛ ਕਰ ਦਿੱਤੀ ਹਾਂ ਜੀ ਹਾਂ ਜੀ ਪੁੱਛ ਕਰ ਦਿੱਤੀ ਹੈ ਜੀ ਕੋਸ਼ਿਸ਼ ਪਰਚਾ ਦਾ ਜ ਕਰਵਾ ਦਿੱਤਾ ਗਿਆ ਜੀ ਕੀ ਚਾਹੁੰਦੇ ਹੋ ਅਸੀਂ ਇਨਸਾਫ ਚਾਹੁੰਦੇ ਜੀ ਵੀ ਪੁਲਿਸ ਸਾਡੀ ਹੈਲਪ ਕਰੇ ਔਰ ਜੋ ਜਲਦੀ ਜਲਦੀ ਚੋਰਾਂ ਨੂੰ ਫੜ ਕੇ ਤੇ ਜਿਹੜੀ ਸਾਡੀ ਰਿਕਵਰੀ ਕਰਵਾਈ ਜਾਵੇ ਸਾਨੂੰ ਸਾਫ ਦੱਸ ਦਿੱਤਾ ਜੀ ਕਿ ਰਣਜੀਤ ਸਿੰਘ ਜਾਂ ਕੋਈ ਇੰਦਾ ਨਹੀਂ ਕੋਈ ਗੱਲ ਬਹੁਤ ਨਹੀਂ ਸ਼ਾਕਰ ਰਣਜੀਤ ਸਿੰਘ ਵਾਲੇ ਤਾਂ ਕੋਈ ਗੱਲ ਨਹੀਂ ਜੀ ਵੇਖੋ ਚੋਰਾਂ ਦਾ ਕੋਈ ਦੀਨ ਮਜਬੂਰ ਤੁਹਾਨੂੰ ਤਾਂ ਹੁੰਦਾ ਨਹੀਂਗਾ ਜੀ ਸਾਰੀ ਜੁਨਰੀ ਹੀ ਗਈ ਕਿ ਕੈਸ਼ ਸੀ ਕੁਝ ਨਹੀਂ ਸਰ तकरीबन 5 ਲੱਖ ਰੁਪਏ ਦਾ ਕੈਸ਼ ਸੀਗਾ ਇਹਨਾਂ ਕੋ ਕੋਸ਼ਿਸ਼ ਥੋੜਾ ਜੀ ਆਪਣਾ ਗਾਗ ਦੇ ਦੇਣ ਵਾਸਤੇ ਆਏ ਪੈਸੇ ਅਸੀਂ ਤਾਂ ਲੈਟ ਹੈ ਇਹਨਾਂ ਜਮਾ ਨਹੀਂ ਕਰਾਏ ਪਏ ਉਹ ਕੈਸ਼ ਸੀਗਾ ਤੇ ਕੁਛ ਨਾ ਸੋਨਾ ਸੀਗਾ 173 ਗ੍ਰਾਮ ਦਾ ਲੱਗੇ ਸਾਡਾ ਜੁਐਲਰੀ ਸੀ ਉਹ ਉਹ ਚੋਰੀ ਹੋਈ ਆ ਤਕਰੀਬਨ 15 ਸੋਨਾ ਕੋਲ ਸਾਡੀ ਚਾਂਦੀ ਸੀ ਜਿਹੜੀ ਉਹ ਚੋਰੀ ਹੋਈ ਜੀ ਲਗਭਗ ਕਿੰਨਾ ਕੀਮਤ ਹੈ ਤਕਰੀਬਨ ਲਗਭਗ ਸਾਡਾ 30 ਤੋਂ 35 ਲੱਖ ਦਾ ਨਸਾਨ ਹੋਇਆ ਜੀ ਔਰ ਸਾਡੇ ਨ ਸਮਾਨ ਰੱਖਣ ਦਾ ਕਾਰਨ ਸਾਡਾ ਇਹ ਸੀਗਾ ਸਰ ਵੀ ਇਹਨਾਂ ਨੂੰ ਅੱਗੇ ਦੋ ਦਿਨ ਦੀ ਵੀ ਰਸਤੇ ਵਿੱਚ ਬੰਦੇ ਨੇ ਲੁੱਟਣ ਦੀ ਕੋਸ਼ਿਸ਼ ਕੀਤੀ ਆ ਉਹ ਇਹਦੇ ਡਰ ਦੇ ਨਾਲ ਹੀ ਸਮਾਨ ਜਦ ਅੰਦਰ ਰੱਖਦੇ ਜਾਂਦੇ ਸੀਗੇ ਕਿਸੇ ਕਾਰਨ ਜਿਹੜਾ ਹਾਦਸਾ ਹੋਣਾ ਕਿਤੇ ਕਿੰਨੇ ਕਰੇ ਦੀ ਘਟਨਾ ਲੱਗੀ ਤੇ ਤਕਰੀਬਨ ਜੀ 7 ਵਜੇ ਦੀ ਦੁਕਾਨ ਬੰਦ ਗਈ ਘਟਨਾ ਦਾ ਸਾਨੂੰ ਪਤਾ ਨਹੀਂ ਕਿ ਕਿੰਨੇ ਵਜੇ ਹੋ ਤੇ ਦਿਵਿਆ ਨੂੰ ਨਾ ਲੱਗੇ ਆਪਾਂ ਚੈੱਕ ਕਰ ਲਿਖਾਂਗੇ ਕੈਮਰੇ ਲੱਗੇ ਨੇ ਸੱਚ ਕੈਮਰੇ ਚੱਕ ਪ੍ਰੋਸੀਜਰ ਦੀ ਖੰਡ ਰਹੀ ਹੈ ਜੇ ਕੋਈ ਪਤਾ ਲੱਗੇਗਾ ਤਾਂ ਆਪਾਂ ਫਿਰ ਉਸ ਨੂੰ ਕਰਾਂਗੇ ਕਰ ਲਈਏ ਇਹ ਆਪਣੇ ਨਾ ਮੇਰਾ ਨਾਮ ਹੈਗਾ ਜੀਐਸਆਈ ਨਰਿੰਦਰ ਸਿੰਘ ਤੇ ਨੰਬਰ ਹੈਗਾ 3411 ਬਟਾਲਾ ਤੇ ਅਸੀਂ ਕਿਲਾ ਲਾਲਚੇ ਠਣ ਲੱਗੇ ਤੇ ਆਪਣੇ ਮੁੰਸੀ ਕੁਲਦੀਪ ਸਿੰਘ ਰਾਤ ਵਾਲੇ ਨੂੰ ਗੁਣਾ ਆਇਆ ਕਿ ਇਹ ਆਪਣੇ ਦਾਲ ਮੰਗਲ ਇਹ ਆਪਣੇ ਜੋ ਆਪਣੇ ਹੈਗਾ ਨਾਮ ਇਹਦਾ ਜਗ ਜਗਦੀਸ਼ ਸਿੰਘ ਸਨ ਭਿੰਦਰ ਸਿੰਘ ਆਪਣੇ ਜਿਲਦੂਰ ਦੀ ਦੁਕਾਨ ਹੈ ਉਹਨਾਂ ਦੀ ਤੇ ਉੱਥੇ ਕੋਈ ਚੋਰੀ ਹੋ ਗਈ ਆ ਉੱਥੇ ਮੌਕੇ ਤੇ ਗਏ ਮੌਕਾ ਵੇਖ ਕੇ ਆਏ ਆ ਤੇ ਜੋ ਆਪਣੇ ਕਾਰਵਾਈ ਬੰਦੀ ਉਹ ਅਗਲੇ ਵਿੱਚ ਲਿਆਂਦੀ ਜਾਏਗੀ ਸਰ ਕਿੰਨਾ ਕਿ ਸੌ ਲੱਖ ਦਾ ਦੱਸਿਆ ਉਸ ਕਿੰਨੇ ਕਿ ਚੋਰੀ ਹੋ ਗਈ ਹੁਣ ਇਹਦਾ ਤੇ ਆਪਣੇ ਕਿਤੇ ਤੇ ਆਪਣੀ 30 ਲੱਖ ਰੁਪਏ ਦਾ ਮਤਲਬ ਸਾਡੀ ਜਿਹੜੀ ਚੋਰੀ ਹੋ ਗਈ ਆ ਤੇ ਅਲੱਗ-ਅਲੱਗ ਚੀਜ਼ਾਂ ਦਾ ਦਸਿਆਂ ਨੇ ਕੋਈ ਮੁੰਦਰੀਆਂ ਵੱਖਰੀਆਂ ਚਾਂਦੀ ਵੱਖਰੀ ਹਾਂਜੀ ਕੀ ਕਰ ਰਹੇ ਹਾਂਜੀ ਉਹ ਆਪਣੇ ਮੁਕਦਮਾ ਦਰਜ ਕਰਕੇ ਤੇ ਜਲਦੀ ਜਲਦੀ ਜ ਆਪਣੇ ਜਰੀ ਕਾਰਵਾਈ ਕਰਕੇ ਤੇ ਜੋ ਆਪਣੇ ਬੰਦੇ ਦੇ ਜਲਦੀ ਜਲਦੀ ਉਹਨੂੰ ਗ੍ਰਿਫਤਾਰ ਕਰਨਾ